ਜਦੋਂ ਤੇਲ ਚੇਂਜ ਕਰਨਾ, ਤੇਲ ਚੇਂਜ ਕਰਨ ਦਾ ਵੀ ਤਰੀਕਾ ਹੈ। ਪਹਿਲਾਂ ਇਹਨੂੰ ਧੋਣਾ ਪੈਂਦਾ ਸਾਰੇ ਸਿਸਟਮ ਨੂੰ। ਡੀਜ਼ਲ ਲਾ ਲਿਓ 4-5 ਲੀਟਰ, ਮੰਨ ਕੇ ਚੱਲਿਓ ਵੀ 4-5 ਡੀਜ਼ਲ ਤਾਂ ਲੱਗਣਾ ਹੀ ਲੱਗਣਾ। ਫਿਰ ਇਹਦੇ ਵਿੱਚ ਪਾਣੀ ਮਾਰਿਆ ਜਾਊਗਾ। ਮਿਸਤਰੀ ਜੀ ਕੱਢ ਰਹੇ ਆ ਪਾਈਪ ਨਾਲ, ਝਰੂਕਾ ਮਾਰ ਕੇ ਪਾਈਪ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਆਪਾਂ ਤਾਂ 2-2.5 ਲੀਟਰ ਡੀਜ਼ਲ ਨਾਲ ਇਹਨੂੰ ਸਾਫ਼ ਕਰ ਦੇਣਾ। ਇਹਦੇ ਵਿੱਚ ਆਹ ਦੇਖੋ ਜਿਹੜਾ ਗੰਦਾ ਤੇਲ ਹੈ। ਹੁਣ ਇੱਕ ਟਾਪੇ 'ਚ ਚੈੱਕ ਕਰਕੇ ਅਗਲਾ ਧੋ ਕੇ ਪਾਸੇ ਕਰਦਾ। ਇਹਦੇ ਵਿੱਚ ਕਈ ਸਿਸਟਮ ਹੁੰਦੇ ਨੇ। ਇਹਦਾ ਲਿਫਟ ਪੰਪ ਉਹ ਲੱਗਿਆ ਹੋਇਆ ਡੀਜ਼ਲ ਨਾਲ। ਥੱਲੇ ਦੇਖੋ ਮੈਲ ਨਿਕਲ ਰਹੀ, ਕਿੰਨਾ ਗੰਦਾ ਤੇਲ ਨਿਕਲ ਰਿਹਾ। ਬਾਕੀ ਟਰੈਕਟਰਾਂ ਦੇ ਮੂਹਰੇ ਪੰਪ ਆਉਂਦੇ ਨੇ, ਇਹਦੇ ਲਿਫਟ ਆਪੇ ਦੇ ਵਿੱਚ ਪੰਪ ਹੈ। 135 ਟਰੈਕਟਰ ਹੈ ਇਹ ਪੁਰਾਣਾ। ਇਹਦਾ ਤੇਲ ਤੁਹਾਨੂੰ ਦਿਖਾਇਆ ਸੀਗਾ ਕਿੰਨਾ ਮਾੜਾ ਹੋ ਚੁੱਕਾ। ਆਹ ਮਿਸਤਰੀ ਜੀ ਆ ਜੀ ਖੇੜੀ ਵਾਲੇ, ਆਪਣਾ ਤਾਰਾਂ ਦਾ ਕੰਮ ਕਰਦੇ ਆ। ਹੁਣ ਝਾੜੂ ਮਾਰਨ ਲੱਗੇ 11 ਵਜੇ, 11:30। ਆਹ ਤੇਲ ਇਹਦਾ ਗੁੜੇ ਬਣਿਆ ਪਿਆ।
ਪਿੱਛੇ।